ਮੈਨੂੰ ਲੱਗਾ ਹੀ ਸ਼ਾਇਦ ਪਾਣੀ ਘੱਟ ਵਾ, ਪਰ ਨਹੀਂ, ਵਿਚਕਾਰ ਜੇ ਆ ਕੇ ਪਾਣੀ ਹੋਰ ਵੀ ਜ਼ਿਆਦਾ ਵਾ। ਸੋ ਪਹਿਲਾਂ ਨਾਲੋਂ ਪਾਣੀ ਘਟਿਆ ਨਹੀਂ ਆ, ਉਸ ਤੋਂ ਜ਼ਿਆਦਾ ਹੀ ਕਹਿ ਸਕਦੇ ਆ, ਜਿੰਨੀ ਤੇਜ਼ੀ ਨਾਲ ਇਹ ਪਾਣੀ ਦੀਆਂ ਲਹਿਰਾਂ ਮੈਨੂੰ ਦਿਖ ਰਹੀਆਂ ਨੇ। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਤੁਹਾਡਾ ਸਾਰਿਆਂ ਦਾ Sarb Gill ਚੈਨਲ ਤੇ। ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਬਹੁਤ ਵਧੀਆ, ਘੈਂਟ ਤੇ ਖੁਸ਼ ਹੋਵੋਗੇ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਦੇਖਣਾ ਹੈ ਹਰੀਕੇ ਪੱਤਨ ਦੇ ਵਿੱਚ ਸਤਲੁਜ ਔਰ ਬਿਆਸ ਦਰਿਆ ਦੇ ਵਿੱਚ ਕਿੰਨਾ ਪਾਣੀ ਆਇਆ ਹੈ। ਸੋ ਉਹਦੇ ਨਾਲ ਨਾਲ ਆਪਾਂ ਦੇਖਣੇ ਆ ਉਸ ਦੋਵਾਂ ਦਰਿਆਵਾਂ ਦੀ ਮਾਰ ਦੇ ਨਾਲ ਮਾਝੇ ਦੇ ਕਿਹੜੇ-ਕਿਹੜੇ ਪਿੰਡਾਂ 'ਚ ਨੁਕਸਾਨ ਹੋਇਆ ਹੈ, ਕਿਹੜੇ-ਕਿਹੜੇ ਪਿੰਡ ਉਸ ਪਾਣੀ ਦੀ ਲਪੇਟ ਵਿੱਚ ਆਏ ਨੇ। ਸੋ ਚਲੋ ਦੇਖਦੇ ਹਾਂ ਪਹਿਲਾਂ ਆਪਾਂ ਹਰੀਕੇ ਪੱਤਨ 'ਚ ਕਿੰਨਾ ਪਾਣੀ ਹੈ ਹੁਣ, ਤੇ ਬਾਅਦ ਵਿੱਚ ਮਾਝੇ ਦੇ ਉਹ ਉਹ ਪਿੰਡ ਜਿਨ੍ਹਾਂ ਨੂੰ ਇਹਨੇ ਨੁਕਸਾਨ ਪਹੁੰਚਾਇਆ ਵਾ। ਸੋ ਆਜੋ ਫਿਰ ਮੇਰੇ ਨਾਲ ਦੇਖਦੇ ਹਾਂ ਆਪਾਂ ਹਰੀਕੇ ਪੱਤਨ, ਜਿੱਥੇ ਸਤਲੁਜ ਤੇ ਬਿਆਸ ਦਰਿਆ ਮਿਲ ਕੇ ਇੱਕ ਵੱਡਾ ਰੂਪ ਧਾਰ ਲੈਂਦੇ ਆ। ਅੱਜ ਇੱਥੇ ਹਾਲਾਤ ਬਹੁਤ ਹੀ ਜ਼ਿਆਦਾ ਖਤਰਨਾਕ ਬਣੇ ਹੋਏ ਨੇ, ਕਿਉਂਕਿ ਲਗਾਤਾਰ ਜਿਹੜਾ ਪਹਾੜਾਂ 'ਚ ਮੀਂਹ ਪੈ ਰਿਹਾ ਹੈ, ਉਹਦੇ ਕਰਕੇ ਦਰਿਆ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਵਾ ਤੂਫਾਨ ਆਇਆ ਹੋਇਆ ਹੈ, ਜਿਹਦੇ ਕਰਕੇ ਇਹਦੇ ਲਾਗੇ ਨੇੜਲੇ ਦਰਜਨਾਂ ਹੀ ਜਿਹੜੇ ਪਿੰਡ ਨੇ ਉਹ ਡੁੱਬ ਚੁੱਕੇ ਨੇ। ਲੋਕ ਆਪਣੇ ਘਰ ਛੱਡਣ ਲਈ ਮਜਬੂਰ ਹੋ ਗਏ ਨੇ। ਕੱਲ ਵੀ ਮੈਂ ਵੀਡੀਓ ਬਣਾਈ ਸੀ, ਅੱਜ ਵੀ ਓਨਾ ਹੀ ਪਾਣੀ ਹੈ ਜਿੰਨਾ ਪਹਿਲਾਂ ਪਾਣੀ ਸੀ, ਓਨੀ ਤੇਜ਼ੀ ਦੇ ਨਾਲ। ਤੇ ਅੱਜ ਸ਼ਾਮ ਦਾ ਟਾਈਮ ਆ, ਤੇ ਅੱਜ ਦਾ ਸ਼ਾਮ ਦਾ ਜਿਹੜਾ ਸੀਨ ਆ ਉਹ ਇਦਾਂ ਦਾ ਹੈ ਦਰਿਆ ਦਾ। ਇਹ ਪਾਣੀ ਰੁਕਣ ਦਾ ਨਾਮ ਹੀ ਨਹੀਂ ਲੈਂਦਾ ਪਿਆ। ਆਹ ਲਹਿਰਾਂ ਦੇਖੋ ਕਿੰਨੀਆਂ ਤੇਜ਼ ਆ ਰਹੀਆਂ ਨੇ, ਛੱਲਾਂ ਦੇਖੋ ਇਹਦੀਆਂ। ਇੱਥੋਂ ਦੇ ਜਿਹੜੇ ਕਿਸਾਨਾਂ ਦੀ ਫਸਲ ਆ ਨਾ, ਪੂਰੀ ਤਰ੍ਹਾਂ ਜਿਹੜੀ ਆ ਤਬਾਹ ਹੋ ਗਈ ਆ। ਪਸ਼ੂਆਂ ਨੂੰ ਬਚਾਉਣ ਲਈ ਉਹਨਾਂ ਲਈ ਇੱਕ ਬਹੁਤ ਵੱਡੀ ਜਿਹੜੀ ਆ ਉਹ ਚੁਣੌਤੀ ਬਣੀ ਹੋਈ ਆ। ਲੋਕ ਜਿਹੜਾ ਵਾ ਆਪਣਾ ਸਮਾਨ ਤੇ ਉਹਨਾਂ ਦੀ ਜਿਹੜੀ ਜ਼ਿੰਦਗੀ ਆ, ਉਹਨਾਂ ਦੀ ਜ਼ਿੰਦਗੀ ਦੇ ਸਾਲਾਂ ਦੀ ਜਿਹੜੀ ਮਿਹਨਤ ਆ, ਉਹ ਇੱਕ ਪਲ 'ਚ ਹੀ ਇਹ ਪਾਣੀ ਨੇ ਖਤਮ ਕਰਤੀ ਆ। ਇੱਥੇ ਬੂਟੀ ਫਸੀ ਹੋਈ ਆ। ਤੇ ਇਹ ਜਿਹੜਾ ਦਰਿਆ ਆਪਾਂ ਜੇ ਦੇਖੀਏ ਤੇ ਕਿਸਾਨਾਂ ਦੀ ਸਾਲ ਭਰ ਦੀ ਜਿਹੜੀ ਮਿਹਨਤ ਸੀ ਨਾ, ਉਹਨੇ ਇੱਕ ਪਲ 'ਚ ਹੀ ਬਰਬਾਦ ਕਰ ਦਿੱਤੀ। ਹੁਣ ਵੀ ਪਾਣੀ ਜਿਹੜਾ ਉਹ ਰੁਕਣ ਦਾ ਨਾਮ ਨਹੀਂ ਲੈਂਦਾ ਪਿਆ, ਬਹੁਤ ਤੇਜ਼ ਨਾਲ ਤੇਜ਼ੀ ਨਾਲ ਜਿਹੜਾ ਵਹਿੰਦਾ ਪਿਆ ਵਾ। ਪਾਣੀ ਦੀ ਆਵਾਜ਼ ਸੁਣੋ ਕਿੰਨੀ ਜ਼ਿਆਦਾ ਹੈ, ਕਿੰਨੀ ਤੇਜ਼ੀ ਨਾਲ ਜਾ ਰਿਹਾ ਹੈ।
ਹੁਣ ਤੱਕ ਆਪਾਂ ਜਿੰਨੇ ਵੀ ਦੇਖੇ ਆ, ਸਾਰੇ ਦਰ ਖੁੱਲੇ ਹੋਏ ਆ ਔਰ ਇੰਨੀ ਤੇਜ਼ੀ ਨਾਲ ਹੀ ਪਾਣੀ ਜਾ ਰਿਹਾ ਸਾਰੇ ਦਰਾਂ ਵਿੱਚੋਂ। ਜਿੰਨਾ ਕੱਲ ਪਾਣੀ ਸੀ ਨਾ, ਉਸ ਤੋਂ ਜ਼ਿਆਦਾ ਹੀ ਲੱਗ ਰਿਹਾ ਅੱਜ ਵੀ। ਬਾਕੀ ਆਵਾਜ਼ ਤਾਂ ਤੁਹਾਨੂੰ ਸੁਣ ਹੀ ਰਹੀ ਹੋਣੀ ਆ ਪਾਣੀ ਦੀ, ਕਿੰਨੀ ਜ਼ਿਆਦਾ ਆ ਰਹੀ ਆ। ਮੈਨੂੰ ਲੱਗਾ ਹੀ ਸ਼ਾਇਦ ਪਾਣੀ ਘੱਟ ਵਾ, ਪਰ ਨਹੀਂ, ਵਿਚਕਾਰ ਜੇ ਆ ਕੇ ਪਾਣੀ ਹੋਰ ਵੀ ਜ਼ਿਆਦਾ ਵਾ। ਸੋ ਪਹਿਲਾਂ ਨਾਲੋਂ ਪਾਣੀ ਘਟਿਆ ਨਹੀਂ ਆ, ਉਸ ਤੋਂ ਜ਼ਿਆਦਾ ਹੀ ਕਹਿ ਸਕਦੇ ਆ, ਜਿੰਨੀ ਤੇਜ਼ੀ ਨਾਲ ਇਹ ਪਾਣੀ ਦੀਆਂ ਲਹਿਰਾਂ ਮੈਨੂੰ ਦਿਖ ਰਹੀਆਂ ਨੇ। ਤੇ ਸੋ ਠੀਕ ਆ, ਇਹ ਸੀ ਅੱਜ ਦੇ ਹਰੀਕੇ ਪੱਤਨ ਦੇ ਪਾਣੀ ਦੀ ਅਪਡੇਟ। ਤੇ ਅੱਗਾ ਸੌਰੀ ਅੱਗੇ ਮੈਂ ਤੁਹਾਨੂੰ ਵੀਡੀਓ 'ਚ ਦਿਖਾਨੀ ਆ ਮਾਝੇ ਦੇ ਪਿੰਡ ਜਿਨ੍ਹਾਂ ਨੂੰ ਨੁਕਸਾਨ ਹੋਇਆ ਹੈ। ਇਹ ਆ ਕੋਟ ਬੁੱਢੇ ਤੋਂ ਆਉਣ ਵਾਲੀ ਸੜਕ, ਜਿਹੜੀ ਸਿੱਧੀ ਕੀ ਜਾਂਦੀ ਸੀ ਫਿਰੋਜ਼ਪੁਰ ਨੂੰ, ਤੇ ਇੱਥੇ ਅੱਗੇ ਬੰਡਾਲਾ ਪਿੰਡ ਆ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਸ ਟਾਈਮ ਪਾਣੀ ਪਾਣੀ ਭਰਿਆ ਹੋਇਆ ਹੈ। ਤੇ ਔਰ ਆ ਇੱਕ ਮਿੰਟ, ਔਰ ਸਾਹਮਣੇ ਇਸ ਤੋਂ ਅੱਗੇ ਹੀ ਦੋ ਤਿੰਨ ਕਿਲੋਮੀਟਰ ਤੇ ਢਾਬ ਸਾਹਿਬ ਗੁਰਦੁਆਰਾ ਸਾਹਿਬ ਆ, ਜਿਹਦੇ ਵੀ ਚਾਰੇ ਚੁਫੇਰੇ ਪਾਣੀ ਆ ਔਰ ਇਹਨਾਂ ਸਾਰਿਆਂ ਘਰਾਂ ਦੇ ਵਿੱਚ ਵੀ ਦਸ ਦਸ ਫੁੱਟ ਤੱਕ ਪਾਣੀ ਆ। ਤੇ ਉੱਪਰੋਂ ਬਾਰਿਸ਼ ਫਿਰ ਬਹੁਤ ਜ਼ਿਆਦਾ ਆ ਚੁੱਕੀ ਆ। ਤੇ ਉਹ ਨਾ ਸਾਹਮਣੇ ਥੋੜੀ ਜਿਹੀ ਦੂਰੀ ਤੇ ਮੀਆਂ ਵਾਲੀ ਨੂੰ ਜਾਂਦੇ ਹੋਏ ਇਹੀ ਬੰਨ ਦੇ ਉੱਪਰ ਜਿਹੜਾ ਵਾ ਉਹ ਬੰਨ ਟੁੱਟਣ ਵਾਲਾ ਵਾ, ਤੇ ਉੱਥੇ ਇੱਕ ਮਿੱਟੀ ਪਾਉਂਦੇ ਪਏ ਨੇ ਇਸ ਟਾਈਮ, ਤਾਂ ਕਿ ਬੰਨ ਜਿਹੜਾ ਵਾ ਉਹ ਟੁੱਟ ਨਾ ਸਕੇ, ਬਚ ਸਕੇ, ਨਹੀਂ ਤਾਂ ਪਾਣੀ ਦੂਜੀ ਸਾਈਡ ਇਸ ਸਾਈਡ ਵੀ ਆ ਜਾਣਾ। ਉੱਪਰੋਂ ਬਾਰਿਸ਼ ਵੀ ਬਹੁਤ ਜ਼ਿਆਦਾ ਤੇਜ਼ ਹੋ ਗਈ ਆ। ਹੁਣ ਤਾਂ ਆਲਮੋਸਟ ਆ ਦੇਖੋ, ਟਰਾਂਸਫਾਰਮ ਵੀ ਜਿਹੜੇ ਨੇ ਉਹ ਵੀ ਪਾਣੀ ਦੇ ਵਿੱਚ ਡੁੱਬਣ ਹੀ ਵਾਲੇ ਆ ਪੂਰੀ ਤਰ੍ਹਾਂ, ਇੰਨਾ ਜ਼ਿਆਦਾ ਪਾਣੀ ਆ। ਆ ਜਿਹੜਾ ਬੰਨ ਸੀਗਾ ਕੋਟ ਬੁੱਢੇ ਤੋਂ ਮੁੱਠਿਆਂ ਵਾਲੇ ਨੂੰ ਜਾਣ ਵਾਲਾ, ਇਹ ਵੀ ਡਿੱਗਣ ਵਾਲਾ ਹੈ ਤੇ ਇੱਥੇ ਹੁਣ ਮਿੱਟੀ ਪਾ ਰਹੇ ਨੇ ਲਗਾਤਾਰ। ਤੇ ਆ ਕਾਫੀ ਘਰ ਸਾਹਮਣੇ ਦਿਖ ਰਹੇ ਹੋਣਗੇ ਜਿਹੜੇ ਕਿ ਉਹ ਵੀ ਪੂਰੇ ਤਕਰੀਬਨ ਡੁੱਬ ਚੁੱਕੇ ਨੇ ਔਰ ਮੋਟਰ ਵਾਲਾ ਜਿਹੜਾ ਕੋਠਾ ਉਹ ਵੀ ਥੋੜਾ ਜਿਹਾ ਹੀ ਦਿਖਦਾ ਪਿਆ ਹੈ ਬਸ। ਆ ਟਾਹਲੀ ਵੀ ਸੀ ਇੱਥੇ ਜਿਹੜੀ ਕਿ ਇੱਥੋਂ ਬੰਨ ਤੋਂ ਮੁੱਢ ਤੋਂ ਉਖੜ ਗਈ, ਅਲੱਗ ਹੋ ਗਈ ਤੇ ਇਹ ਵੀ ਡਿੱਗ ਗਈ ਪਾਣੀ ਦੇ ਨਾਲ। ਚਲੋ ਆਪਾਂ ਅਗਾਂਹ ਚੱਲ ਕੇ ਦੇਖਦੇ ਹਾਂ। ਇਹ ਸਾਰੇ ਮਾਝੇ ਦੇ ਪਿੰਡ ਨੇ ਜਿਹੜੇ ਕਿ ਆਉਂਦੇ ਨੇ ਪੰਘਾਲਾ, ਖੇਮਕਰਨ ਦੇ ਲਾਗੇ, ਮੁੱਠਿਆਂ ਵਾਲਾ, ਕੋਟ ਬੁੱਢਾ ਤੇ ਰਸੂਲਪੁਰ ਸਾਈਡ ਆ ਭੋਜੋ ਕੇ। ਇੱਧਰ ਵੀ ਥੋੜਾ ਜਿਹਾ ਬੰਨ ਟੁੱਟ ਕੇ ਪਾਣੀ ਚਲ ਗਿਆ, ਮੈਂ ਤੁਹਾਨੂੰ ਦਿਖਾਉਣੀ ਆ, ਤਾਂ ਹੀ ਉਹ ਬੰਨ ਨੂੰ ਬੰਨ੍ਹਦੇ ਪਏ ਨੇ। ਆ ਦੇਖੋ, ਇੱਧਰ ਵੀ ਥੋੜਾ ਥੋੜਾ ਪਾਣੀ ਚਲੇ ਗਿਆ ਸੀ ਤੇ ਇਸੇ ਲਈ ਉਹਨੂੰ ਬੰਨ ਨੂੰ ਬੰਨ੍ਹਦੇ ਪਏ ਆ, ਕਿਉਂਕਿ ਇੱਧਰ ਇੱਕ ਪੂਰਾ ਪਿੰਡ ਆ, ਜੋ ਬਚਾ ਸਕਦੇ ਆ ਲੋਕ ਉਹਨੂੰ ਤਾਂ ਬਚਾ ਹੀ ਰਹੇ ਨੇ। ਤੇ ਇੱਥੋਂ ਜਿਹੜਾ ਦਰਿਆ ਵਾ ਦੋ ਤਿੰਨ ਕਿਲੋਮੀਟਰ ਦੂਰ ਆ ਤੇ ਬਾਕੀ ਆ ਸਾਰਾ ਪਾਣੀ ਦਰਿਆ ਵਾਂਗ ਹੀ ਜ਼ਮੀਨਾਂ ਨੂੰ ਉਹਨੇ ਬਣਾ ਲਿਆ ਆਪਣਾ ਰੂਪ। ਤੇ ਅਗਾਂਹ ਚੱਲ ਕੇ ਆਪਾਂ ਹੋਰ ਦੇਖਦੇ ਹਾਂ। ਜਿੱਥੇ ਵੀ ਨਜ਼ਰ ਮਾਰੋ ਪਾਣੀ ਪਾਣੀ ਆ ਬਸ, ਦੂਰ ਦੂਰ ਤੱਕ। ਆ ਦੇਖੋ ਪਿੰਡ ਵਾਲੇ ਜਗ੍ਹਾ ਜਗ੍ਹਾ ਹਰ ਇੱਕ ਜਿਹੜਾ ਵੀ ਪਿੰਡ ਆਉਂਦਾ ਉਹ ਆਪਣੇ ਆਪਣੇ ਬੰਨ ਤੇ ਬੈਠੇ ਹੋਏ ਨੇ, ਤਾਂ ਕਿ ਕਿਤੇ ਵੀ ਬੰਨ ਟੁੱਟਣ ਦਾ ਉਹਨਾਂ ਨੂੰ ਪਤਾ ਲੱਗਦਾ ਥੋੜਾ ਬਾਅਦ ਵੀ ਤਾਂ ਉਸੇ ਟਾਈਮ ਉਹ ਬੰਨ ਤੇ ਮਿੱਟੀ ਪਾ ਲੈਣ। ਮਿੱਟੀ ਵੀ ਉਹਨਾਂ ਨੇ ਆਪਣੇ ਨਾਲ ਰੱਖੀ ਹੋਈ ਆ ਕਾਫੀ ਸਾਰੀ ਟਰਾਲੀ ਟਰਾਲੀ। ਤੇ ਬਾਕੀ ਉੱਪਰੋਂ ਮੌਸਮ ਫਿਰ ਦੁਬਾਰਾ ਤੋਂ ਖਰਾਬ ਹੋ ਚੁੱਕਿਆ, ਬਾਰਿਸ਼ ਵਾਲਾ ਹੋ ਗਿਆ। ਚਲੋ ਦੇਖਦੇ ਹਾਂ ਕੀ ਬਣਦਾ ਫਿਰ ਅੱਗੇ। ਆ ਵਾ ਮੁੱਠਿਆਂ ਵਾਲਾ ਦਾ ਬੰਨ ਜਿਹੜਾ ਕਿ ਟੁੱਟ ਗਿਆ ਸੀ, ਜਿੱਥੇ ਕਿ ਹੁਣ ਮਿੱਟੀ ਪਾ ਰਹੇ ਨੇ ਇੱਥੇ। ਤੇ ਆਹ ਜਿਹੜਾ ਬੰਨ ਸੀ ਥੋੜੇ ਦਿਨ ਪਹਿਲਾਂ ਜਿਹੜਾ ਕਿ ਟੁੱਟਿਆ ਵਾ, ਇੱਥੇ ਕਿ ਮੱਝਾਂ ਚਰ ਰਹੀਆਂ ਇਸ ਟਾਈਮ, ਮੈਂ ਤੁਹਾਨੂੰ ਦਿਖਾਉਂਦੀ ਆ। ਇਹ ਸਾਰੇ ਬੰਨ ਟੁੱਟੀ ਜਾਂਦੇ ਨੇ, ਇੱਥੇ ਦੁਬਾਰਾ ਫੇਰ ਹੁਣ ਮਿੱਟੀ ਪਾਈ ਆ। ਰੁਕੋ, ਇਹਨਾਂ ਵਿਚਾਰੀਆਂ ਮੱਝਾਂ ਦੇ ਵੀ ਇਹਨਾਂ ਵਿਚਾਰੀਆਂ ਮੱਝਾਂ ਦੇ ਵੀ ਪੱਠੇ ਜਿਹੜੇ ਆ ਪੂਰੇ ਰੁੜ ਗਏ ਦਰਿਆ ਦੇ ਪਾਣੀ ਦੇ ਨਾਲ। ਘਾਹ ਨਾਲ ਘਾਹ ਨਾਲ ਗੁਜ਼ਾਰਾ ਕਰਨਾ ਪੈਂਦਾ ਜਾਂ ਫਿਰ ਕੋਈ ਜਿਹੜਾ ਵੀ ਸੇਵਾ ਕਰਕੇ ਜਾਂਦਾ ਹੈ ਚਾਰੇ ਦੀ, ਉਹ ਖਾਂਦੀਆਂ ਨੇ। ਆ ਰਿਹਾ ਉਹ ਬੰਨ, ਮਤਲਬ ਜਗ੍ਹਾ ਜਗ੍ਹਾ ਤੋਂ ਇਹ ਸਾਰੇ ਟੁੱਟੇ ਹੋਏ ਨੇ ਤੇ ਮਿੱਟੀ ਪਾਉਂਦੇ ਪਏ ਨੇ। ਆਹ ਦੇਖੋ, ਆਹ ਬੰਨ ਸੀਗਾ ਜਿਹੜਾ ਕਿ ਟੁੱਟ ਗਿਆ, ਥੋੜਾ ਜਿਹਾ ਹੀ ਰਹਿ ਗਿਆ, ਹੁਣ ਦੁਬਾਰਾ ਮਿੱਟੀ ਪਾਈ ਆ, ਪਰ ਪਾਣੀ ਫਿਰ ਵੀ ਇਹਦੇ ਅੰਦਰ ਆ ਗਿਆ ਔਰ ਇਹ ਵਾਲੀਆਂ ਸਾਰੀਆਂ ਜ਼ਮੀਨਾਂ ਵੀ ਉਹਨੇ ਖਰਾਬ ਕਰਤੀਆਂ। ਸਰਕਾਰ ਦੇ ਆਮ ਆਦਮੀ ਦੇ ਰਾਸ਼ਨ ਦੇਣ ਆਇਆ, ਲੋਕਾਂ ਕੀ ਕਰ ਰਿਹਾ ਦੇਖੋ। ਇਹ ਰਾਦਲ ਕੇ ਪਿੰਡ ਆ।
ਕੇਲਿਆਂ ਦਾ ਯੁੱਧ, ਯੁੱਧ ਕਰੇਲਿਆਂ ਦਾ।
ਕੇਲਿਆਂ ਪਿੱਛੇ ਹੀ ਲੜੀ ਜਾਂਦੇ ਯਾਰ। ਆ ਭੁੱਲਰ ਸਾਹਿਬ ਆਏ ਨੇ ਖੁਦ ਲੋਕਾਂ ਦੀ ਮਦਦ ਦੇ ਲਈ।
ਸੋ ਠੀਕ ਆ, ਫਿਰ ਇਹ ਸੀ ਅੱਜ ਦਾ ਵਲੌਗ। ਮਿਲਦੇ ਆ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਉਦੋਂ ਤੱਕ ਲਈ ਸਾਰਿਆਂ ਨੂੰ ਬਾਏ ਬਾਏ, ਟੇਕ ਕੇਅਰ, ਖੁਸ਼ ਰਹੋ, ਰੱਬ ਰਾਖਾ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ ਔਰ ਪਿਆਰਾ ਜਿਹਾ ਕਮੈਂਟ ਕਰ ਦਿਓ। ਔਰ ਠੀਕ ਆ ਫਿਰ, ਬਾਏ ਬਾਏ, ਟੇਕ ਕੇਅਰ ਔਰ ਖੁਸ਼ ਰਹੋ, ਬਾਏ ਬਾਏ।